ਤੁਸੀਂ ਇੱਥੇ ਆਏ ਹੋ, ਇੱਕ ਪੰਛੀ ਜਿਹੜਾ
ਸਰ, ਇਹ ਅ, ਪੰਛੀ ਸੀਗਾ ਜੀ ਬਲੈਕ ਕਾਈਟ, ਤੇ ਸਾਨੂੰ ਲੱਕੀ ਐਮਸੀ ਵਾਰਡ ਨੰਬਰ ਛੇ ਦਾ ਫੋਨ ਆਇਆ ਸੀਗਾ ਜੀ, ਤੇ ਸਾਨੂੰ ਆਪਣੇ BBMB ਫਾਇਰ ਦਾ ਵੀ ਕਾਫੀ ਸਹਿਯੋਗ ਰਿਹਾ ਤੇ ਹੋਰ ਪ੍ਰਾਈਵੇਟ ਵੀ ਦੋ ਲੜਕੇ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਮਦਦ ਕਰਵਾਈ ਹੈ ਜੀ। ਤੇ ਇਹਨੂੰ ਅਸੀਂ ਸਰ ਰੈਸਕਿਊ ਕੀਤਾ ਜੀ। ਇਹ ਚਾਈਨਾ ਡੋਰ ਦੇ ਵਿੱਚ ਫਸਿਆ ਸੀਗਾ ਕਾਫੀ ਹਾਈਟ ਤੇ, ਤੇ ਹੁਣ ਇਹਨੂੰ ਰੈਸਕਿਊ ਕਰਕੇ ਆਪਣੇ ਦਫ਼ਤਰ ਲੈ ਕੇ ਜਾਵਾਂਗੇ ਜੀ। ਉੱਥੇ ਇਹਦੀ ਮੁੱਢਲੀ ਸਹਾਇਤਾ ਕਰਕੇ ਤੇ ਇਹਨੂੰ ਕੱਲ ਫਿਰ ਆਪਾਂ ਰਿਲੀਜ਼ ਕਰ ਦਾਂਗੇ ਜੀ।
ਕਿਹੜਾ ਪੰਛੀ ਹੈ?
ਇਹ ਬਲੈਕ ਕਾਈਟ ਹੈ ਸਰ।
ਬਲੈਕ ਕਾਈਟ ਕੀ ਕਹਿੰਦੇ ਆ?
ਹਾਂਜੀ। ਇਹਨੂੰ ਮਤਲਬ ਚੀਲ ਦੀ ਉਹ ਪ੍ਰਜਾਤੀ ਹੈ ਇਹ ਸਰ। ਹਾਂ, ਮਾਸਾਹਾਰੀ ਹੈ ਸਰ ਇਹ। ਹਾਂਜੀ ਹਾਂਜੀ ਹਾਂਜੀ।
ਕਿਵੇਂ ਫਸਿਆ ਸੀ?
ਇਹ ਚਾਈਨਾ ਡੋਰ ਦੇ ਵਿੱਚ ਫਸੇ ਸੀਗੇ ਕਾਫੀ ਦੇਰ ਦਾ ਜੀ। ਹਾਂਜੀ ਹਾਂਜੀ।
ਤੇ ਹੁਣ ਰੈਸਕਿਊ ਕਰਕੇ
ਇਹਨੂੰ ਆਪਾਂ ਆਪਣੇ ਰੈਸਕਿਊ ਸੈਂਟਰ, ਜਿਹੜਾ ਸਾਡਾ ਇੰਟਰਪ੍ਰੀਟੇਸ਼ਨ ਸੈਂਟਰ, ਉੱਥੇ ਲੈ ਕੇ ਜਾਵਾਂਗੇ ਤੇ ਦੇਖਾਂਗੇ ਜੋ ਵੀ ਹੈ। ਜੇ ਹੋਰ ਵੀ ਡੋਰ ਫਸੀ, ਉਹਨੂੰ ਕੱਟ ਕੇ ਆਪਾਂ ਕੱਢ ਕੇ ਜੀ, ਥੋੜਾ ਇਹਨੂੰ ਫਸਟ ਏਡ ਦੇ ਕੇ ਜੀ, ਤੇ ਇਹਨੂੰ ਫੀਡ ਵੀ ਦੇਵਾਂਗੇ ਸਰ। ਕਾਫੀ ਦੇਰ ਦਾ ਲਟਕਿਆ ਜੀ।
ਹੁਣ ਠੀਕ ਹੈ?
ਹਾਂ, ਬਿਲਕੁਲ ਠੀਕ ਹੈ ਸਰ। ਪਾਣੀ ਪੀਤਾ ਇਹਨੇ ਸਰ। ਹਾਂਜੀ ਹਾਂਜੀ, ਥੋੜਾ ਸਟ੍ਰੈਸ ਵਿੱਚ ਆ, ਹੋ ਜਾਣਾ ਠੀਕ ਸਰ।